ਕੁਝ ਦਿਨ ਪਹਿਲਾਂ ਸ਼੍ਰੀ ਅਨੰਦਪੁਰ ਸਾਹਿਬ ਦੇ ਪਿੰਡ ਝਿੰਝੜੀ ਵਿਖੇ ਇੱਕ ਚੋਰੀ ਹੋਈ ਸੀ ਤੇ ਅੱਜ ਪਰਿਵਾਰਕ ਮੈਂਬਰਾਂ ਨੂੰ ਸੂਹ ਮਿਲੀ ਕਿ ਉਕਤ ਚੋਰੀ ਦੀ ਘਟਨਾ ਨੂੰ ਅੰਜਾਮ ਦੇਣ ਵਾਲਾ ਚੋਰ ਨੰਗਲ ਵਿਖੇ ਦੇਖਿਆ ਗਿਆ। ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਵੱਲੋਂ ਚੋਰ ਦਾ ਪਿੱਛਾ ਕੀਤਾ ਗਿਆ ਅਤੇ ਜਦੋਂ ਚੋਰ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਕੁਝ ਲੋਕ ਉਸ ਦਾ ਪਿੱਛਾ ਕਰ ਰਹੇ ਹਨ ਤਾਂ ਉਸਨੇ ਆਪਣੀ ਜਾਨ ਬਚਾਉਣ ਦੇ ਲਈ ਨਹਿਰ ਵਿੱਚ ਛਾਲ ਮਾਰ ਦਿੱਤੀ। ਦੂਜੇ ਪਾਸੇ ਮੌਕੇ ਤੇ ਮੌਜੂਦ ਲੋਕਾਂ ਵੱਲੋਂ ਇਸ ਨੌਜਵਾਨ ਨੂੰ ਨਹਿਰ ਵਿੱਚੋਂ ਸੁਰੱਖਿਅਤ ਕੱਢਿਆ ਗਿਆ ਤੇ ਪੁਲਿਸ ਹਵਾਲੇ ਕਰ ਦਿੱਤਾ ਗਿਆ। ਦੱਸਣਯੋਗ ਹੈ ਕਿ ਪਿਛਲੇ ਕੁਝ ਦਿਨ ਪਹਿਲਾਂ ਸ਼੍ਰੀ ਅਨੰਦਪੁਰ ਸਾਹਿਬ ਦੇ ਪਿੰਡ ਝਿੰਝੜੀ ਦੇ ਇੱਕ ਪਰਿਵਾਰ ਦੇ ਘਰ ਚੋਰੀ ਹੋਈ ਸੀ ਤੇ ਉਸ ਪਰਿਵਾਰ ਦੇ ਮੈਂਬਰ ਪਿਛਲੇ ਦਿਨਾਂ ਤੋਂ ਹੀ ਇਸ ਚੋਰ ਨੂੰ ਲੱਭਣ ਦੀ ਕੋਸ਼ਿਸ਼ਾਂ ਵਿੱਚ ਸਨ। ਇਹ ਨੌਜਵਾਨ ਅੱਜ ਨੰਗਲ ਵਿੱਚ ਦਿਖਾਈ ਦਿੱਤਾ ਤੇ ਜਿਵੇਂ ਹੀ ਪਰਿਵਾਰਕ ਮੈਂਬਰਾਂ ਨੇ ਇਸ ਨੂੰ ਫੜਨ ਲਈ ਇਸ ਦੇ ਪਿੱਛੇ ਭੱਜੇ ਤਾਂ ਇਹ ਨੌਜਵਾਨ ਭੱਜਦਾ ਭੱਜਦਾ ਸ਼੍ਰੀ ਅਨੰਦਪੁਰ ਸਾਹਿਬ ਹਾਈਡਲ ਚੈਨਲ ਦੇ ਕੋਲ ਪਹੁੰਚ ਗਿਆ, ਜਿਸ ਤੋਂ ਬਾਅਦ ਇਸ ਨੇ ਡਰਦੇ ਨੇ ਨਹਿਰ ਵਿੱਚ ਹੀ ਛਾਲ ਮਾਰ ਦਿੱਤੀ। ਪਰੰਤੂ ਉੱਥੇ ਮੌਜੂਦ ਕੁਝ ਸਥਾਨਕ ਨੌਜਵਾਨਾਂ ਨੇ ਇਸ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹ ਨੌਜਵਾਨ ਨੰਗਲ ਦਾ ਹੀ ਰਹਿਣ ਵਾਲਾ ਹੈ। ਤੁਸੀਂ ਦੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਅਭਿਸ਼ੇਕ ਕੁਮਾਰ ਹੈ, ਪਿੰਡ ਅਨੰਦਪੁਰ ਸਾਹਿਬ। ਠੀਕ ਹੈ ਭਾਜੀ, ਸਾਨੂੰ ਵਿਆਹ ਸੀਗਾ 26 ਤਰੀਕ ਦਾ ਸਾਡੀ ਭੂਆ ਦੀ ਕੁੜੀ ਦਾ ਸੰਦੋਗੜ। ਅਸੀਂ ਰਾਤ ਨੂੰ ਵਿਆਹ ਦੇਖਿਆ, ਸਵੇਰ ਨੂੰ ਆਪਾਂ ਆਏ, ਸਵੇਰੇ ਆ ਕੇ ਦੇਖਿਆ ਤਾਂ ਘਰ ਸਾਰਾ ਸਾਰਾ ਤਹਿਸ ਨਹਿਸ ਹੋਇਆ ਵਾ। ਚਲੋ ਆਪਾਂ ਪਹਿਲਾਂ ਪਰੇਸ਼ਾਨ ਰਹੇ, ਫਿਰ ਸਾਡਾ ਸ਼ੱਕ ਗਿਆ ਇਹਨਾਂ ਬਾਬਾ ਜੀ, ਕਿਉਂਕਿ ਇਹਨੇ ਪਹਿਲੇ ਦੋ ਵਾਰ ਚੋਰੀ ਕੀਤੀ ਐਵੇਂ ਆਏ। ਫਿਰ ਆਪਾਂ ਇਹਨਾਂ ਦੇ ਕੋਲ ਗਏ ਪੁੱਛਣੇ ਤੋਂ ਪਿਆਰ ਨਾਲ, ਇਹ ਸਾਲਾ ਭੱਜ ਗਿਆ। ਚਲੋ ਭੱਜਿਆ ਭਜਾਇਆ, ਇਹਨੇ ਬਾਕੀ ਨੂੰ ਪੁੱਛਿਆ ਵੀ, ਕਹਿੰਦੇ ਨਹੀਂ ਅਸੀਂ ਨਹੀਂ ਕੀਤੀ ਜੀ। ਫਿਰ ਘਰਦਿਆਂ ਨੇ ਪੁੱਛਿਆ, ਉਹ ਕਹਿੰਦੇ ਸਾਨੂੰ ਨਹੀਂ ਪਤਾ ਕਿੱਥੇ ਹੈ। ਸਾਨੂੰ ਇੱਕ ਹਫ਼ਤਾ ਹੋ ਗਿਆ ਇਹਦੇ ਮਗਰ ਘੁੰਮਦਿਆਂ ਨੂੰ, ਇਹਦੇ ਮਗਰ ਛੱਡੇ ਬੰਦੇ ਅਸੀਂ, ਤਾਂ ਅੱਜ ਕਾਬੂ ਆਇਆ ਭਾਜੀ ਇਹ।
ਤੇ ਤੁਹਾਨੂੰ ਕਿਵੇਂ ਪਤਾ ਲੱਗਾ ਇਹ ਨੰਗਲ ਦਾ ਰਹਿਣ ਵਾਲਾ ਹੈ? ਤੁਸੀਂ
ਭਾਈ ਅਸਲ 'ਚ ਰਹਿੰਦਾ ਹੈ ਨੰਗਲ ਦਾ ਇਹ, ਰਹਿੰਦਾ ਸਾਡੇ ਕਿਰਾਏ ਪਰ ਘਰਾਂ ਹੀ ਇਹ। ਇਹ ਚੱਟੇ ਵਾਲੀ ਨੇ ਪਹਿਲਾਂ ਦੋ ਵਾਰ ਸਾਡੇ ਚੋਰੀ ਕੀਤੀ ਹੈ ਜੀ, ਇਹ ਮੰਨੇ ਆ ਇਹ। ਅਸੀਂ ਤਾਂ ਸ਼ੱਕ ਆਧਾਰ ਤੇ ਗਏ ਸੀ ਇਹਨਾਂ ਕੋਲ, ਪਰ ਸ਼ੱਕ ਹੀ ਸਾਡੇ ਯਕੀਨ 'ਚ ਬਦਲਦਾ, ਭੱਜਿਆ ਤੇ।
ਨੁਕਸਾਨ ਕਿੰਨਾ ਹੋਇਆ ਤੁਹਾਡਾ?
ਭਾਈ ਨੁਕਸਾਨ ਸਾਡਾ ਹੋ ਗਿਆ ਵੀ 2.5 ਲੱਖ ਦਾ।
ਹੁਣ ਤੁਸੀਂ ਇਹਦੇ ਮਗਰ ਆ ਰਹੇ ਸੀ ਕਿ ਨਹਿਰ ਛਾਲ ਵਗੈਰਾ ਮਾਰਤੀ?
ਹਾਂਜੀ, ਹਾਂ, ਨਹਿਰ 'ਚ ਛਾਲ ਮਾਰੀ ਨੇ ਭਾਜੀ।
ਨਹੀਂ, ਜਦੋਂ ਭੱਜਿਆ ਕਰਦੇ ਤਾਂ ਇਹਨੇ ਭੱਜਦੇ ਭੱਜਦੇ ਨੇ ਛਾਲ ਮਾਰਤੀ।
ਭਾਜੀ, ਕਿਆ ਨਾਮ ਹੈ ਇਹਦਾ, ਕਿੱਦਾਂ?
ਭਾਈ ਇਹਦਾ ਨਾਮ ਹੈਗਾ ਭਾਜੀ, ਪੱਕਾ ਨਾਮ ਹੈ ਪ੍ਰਿੰਸ, ਉਹ ਕਹਿੰਦੇ ਮਣੀ। ਇਹ ਹੈ BBMB 'ਚ ਪੱਕਾ ਬਈ ਬੇਲਦਾਰ।
ਅੱਛਾ।
ਇਹਨੇ BBMB ਚੋਰੀ ਕੀਤੀ ਭਾਜੀ, ਬੰਦੇ ਮਗਰ ਲੱਗੇ ਵੇ ਇਹਦੇ।
ਠੀਕ ਹੈ।
ਹਾਂਜੀ, ਹਾਂਜੀ।
ਤੇ ਇਹਦੇ ਨਾਲ ਦੂਸਰਾ ਸੀਗਾ ਟੈਂਪੂ?
ਇਹਦਾ ਭਾਜੀ ਭਾਈ ਹੈ ਇੱਕ ਟੈਂਪੂ ਵਾਲਾ, ਬਾਕੀ ਦੇਖੋ ਕੌਣ ਕੌਣ ਕਹਿੰਦਾ ਇਹ।
ਨਹੀਂ, ਕਿੰਨੇ ਬੰਦੇ ਆ ਟੋਟਲ ਜੋ?
ਭਾਈ ਸਾਨੂੰ ਲੱਗਿਆ ਚਾਰ ਪੰਜ ਬੰਦੇ ਸਾਨੂੰ ਲੱਗਿਆ ਜੀ, ਬਾਕੀ ਇਹ ਦੱਸੂਗਾ
ਤਿੰਨ ਦੱਸਦੇ ਆਪਣੇ ਵੱਲ ਤੇ ਤਿੰਨ ਹੈ।
ਕਿਉਂਕਿ ਜਿਸ ਸਾਨੇ ਨੇ ਘਰ ਪੱਟਿਆ ਭਾਜੀ, ਦੋ ਬੰਦੇ ਕੰਮ ਇਹਦਾ ਹੈ ਹੀ ਨਹੀਂ, ਕਿਉਂਕਿ ਇਹਨਾਂ ਆਪਾਂ ਦੋਹਾਂ ਨੂੰ ਜਾਣਦੇ ਭਾਜੀ।
ਠੀਕ ਹੈ।
ਇਹਨੇ ਬਾਹਰੋਂ ਬੰਦੇ ਬੁਲਾ ਕੇ ਤਾਂ ਘਰ ਬੰਦੇ ਵਾੜੇ।
ਮਤਲਬ ਘਰ ਵਿੱਚ ਹੋਰ ਲੈਪਟਾਪ, ਮੋਬਾਈਲ?
ਭਾਜੀ ਕੁਝ ਨਹੀਂ ਚੱਕਿਆ, ਫੋਨ ਪਿਆ, ਲੈਪਟਾਪ ਪਿਆ, ਇਹਨੇ ਕੁਝ ਨਹੀਂ ਚੱਕਿਆ। ਇਹਨੇ ਸਿਰਫ ਆਪਣਾ ਪੈਸੇ ਦੇਖੇ ਤੇ ਗਹਿਣੇ ਚੱਕੇ ਬਸ।
ਕਿੰਨੇ, 50,000 ਦੱਸਦੇ ਨਗਦੀ?
ਭਾਜੀ 50,000 ਨਗਦੀ ਆ, ਬਾਕੀ ਗਹਿਣੇ ਚੱਕੇ ਵੀ ਨਹੀਂ। 2.5 ਲੱਖ ਦਾ ਨੁਕਸਾਨ ਕੀਤਾ ਭਾਈ ਜੀ। Thank you.
ਇਹ ਘਟਨਾ ਜਿਹੜੀ ਹੈ ਤੁਹਾਡੇ ਵਾਪਰੀ ਉੱਥੇ?
ਹਾਂਜੀ, ਹਾਂਜੀ, ਸਾਡੇ ਘਰੀ ਵਾਪਰੀ।
ਤੇ ਤੁਸੀਂ ਕਿੱਥੋਂ ਦੇ ਹੋ?
ਮੈਂ ਝਿੰਜੜੀ ਆਨੰਦਪੁਰ ਸਾਹਿਬ ਆਈ।
ਤੇ ਕਿੱਦਣ ਦੀ ਇਹ ਜਿਹੜੀ ਘਟਨਾ ਹੋਈ ਹੈ?
ਇਹ 27 ਤਰੀਕ ਦੀ ਹੋਈ ਜੀ ਸਵੇਰਾ।
ਤੇ ਕੀ ਚੋਰੀ ਕਰਕੇ ਲੈ ਗਏ ਜੀ?
ਇਹ 50,000 ਰੁਪਈਆ ਜੀ, ਚਾਚੀ ਦੇ ਗਹਿਣੇ ਆ ਤੇ ਚਾਂਦੀ ਆ ਚਾਚੀ ਦੀ, ਜਿੱਦਾਂ ਨਿਆਣੇ ਦੇ ਰੱਖੀ ਵੀ ਹੁੰਦੀ।
ਜੀ।
ਉਹ ਲੈ ਗਏ ਜੀ।
ਇਹ ਘਰ 'ਚ ਦਾਖਲ ਹੋ ਕੇ?
ਹਾਂਜੀ, ਹਾਂਜੀ, ਜੰਦੇ ਵੱਢੇ ਇਹਨਾਂ ਨੇ ਕਟਰ ਨਾਲ।
ਅੱਛਾ ਜੀ, ਰਾਤ ਨੂੰ ਕੀਤੀ ਕਿ ਦਿਨੇ ਚੋਰੀ?
ਰਾਤ ਨੂੰ ਹੀ, ਰਾਤ ਨੂੰ।
ਅੱਜ ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਇੱਥੇ ਹੈ ਨੰਗਲ?
ਸਾਨੂੰ ਬੰਦੇ ਛੱਡੇ ਵੇ ਤੇ ਜੀ, ਸਾਨੂੰ ਸੂਹ ਲੱਗ ਗਈ ਵੀ ਆ ਇੱਥੇ ਦਾ ਜੀ।
ਜੀ।
ਤੇ ਤੁਸੀਂ ਤਾਂ ਪਿੱਛਾ ਕੀਤਾ, ਹੁਣ ਫੜ ਹੋ ਗਿਆ?
ਹਾਂਜੀ, ਹਾਂਜੀ।
ਨਹੀਂ, ਇਹ
ਨਹੀਂ, ਇਹਨੇ ਨਹਿਰ 'ਚ ਛਾਲ ਮਾਰਤੀ ਸੀ ਹੁਣ?
ਹਾਂਜੀ, ਜਿੱਦਾਂ ਮਗਰ ਪਏ ਵੇ, ਡਰ ਕੇ ਨਹਿਰ 'ਚ ਛਾਲ ਮਾਰਤੀ।
ਤੇ ਹੁਣ ਕੱਢ ਲਿਆ, ਹੁਣ ਠੀਕ ਹੈ ਇਹ?
ਹਾਂਜੀ।
ਦਾਦਾ ਸਾਰੀ ਮੈਂ ਉਸ ਦਿਨ ਘਰੀ ਤਾਂ ਇਹ ਗੋਰੀ ਮੁੰਡੇ ਨੂੰ, ਗੋਰੀ ਨਾਲੇ ਉਹ ਮੁੰਡਾ ਟੈਂਪੂ ਵਾਲਾ, ਕਹਿੰਦੇ ਅਸੀਂ ਆ ਗਏ 2 ਮਿੰਟ ਕੋਈ ਕੰਮ ਕੱਢ ਕੇ।
ਹਾਂ।
ਮੈਨੂੰ ਕਿਆ ਪਤਾ ਇਹ ਚੋਰੀ ਕਰਨ ਗਏ।
ਹਾਂ, ਘਰੀ।
ਹਾਂ, ਇਹ ਆਏ ਤੜਕੇ ਫਿਰ।
ਅੱਛਾ।
4 ਵਜੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਨਾਲ ਨੇਹਾ ਨੂੰ ਬੁਲਾਇਆ ਤਾਂ?
ਹੈਂ?
ਨੇਹਾ ਨੂੰ ਬੁਲਾਇਆ ਤਾਂ ਫੋਨ ਕਰਕੇ? ਨੇਹਾ ਵੀ ਆਈ ਤੇ ਫੋਨ ਕਰਕੇ ਨਾ?
ਨੇਹਾ ਨੂੰ ਨਹੀਂ, ਨੇਹਾ ਕੋਲ ਜਦ ਮੰਮੀ ਨੇ ਕਿਹਾ ਨਾ ਵੀ ਤੂੰ ਨਿਕਲ ਜੀ ਤੋਤੇ ਪਹਿਲਾਂ ਜਦ ਤੁਸੀਂ ਆਉਣ ਲੱਗੇ ਤੇ।
ਨੇਹਾ ਤੂੰ ਹਾਂ।
ਕਹਿੰਦੀ ਮੰਮੀ ਕਹਿੰਦੀ ਨਿਕਲ ਜੀ, ਮੈਂ ਕਿਹਾ ਉਹ ਕੀਤਾ ਨਹੀਂ ਕੁਝ, ਮੈਂ ਕਿੱਥੇ ਜਾਵਾਂ?
ਅੱਛਾ, ਨੇਹਾ ਨੂੰ ਸਮਾਨ ਕਿੱਥੇ ਰੱਖਿਆ? ਨੇਹਾ ਕੋਲ ਹੈ?
ਸਮਾਨ ਤਾਂ ਨਹੀਂ, ਇਹਨਾਂ ਨੂੰ ਪਤਾ ਦੋਨਾਂ ਨੂੰ। ਮੈਂ ਆਪਣੇ ਘਰ ਹੀ ਸੀਗਾ, ਮੈਨੂੰ ਕਹਿੰਦੇ ਤੈਨੂੰ ਅਸੀਂ ਨਸ਼ਾ ਕਰਾ ਦੂੰਗੇ, ਤੂੰ ਜਾਈ ਨਾ ਕਿਤੇ।
ਅੱਛਾ।
ਮੈਂ ਕਿਹਾ ਠੀਕ ਹੈ ਜੀ।
ਤੇ ਤੂੰ ਭੱਜਿਆ ਕਹਿੰਦਾ, ਫਿਰ ਮੰਮੀ ਨੇ ਭਜਾਇਆ?
ਹਾਂ।
ਤੇ ਫਿਰ ਮੰਮੀ ਨਾਲ ਅੱਗੇ ਵਿਜੇ ਕੁਮਾਰ ਨੇ ਭਜਾਇਆ ਹੈ?
ਵਿਜੇ ਕੁਮਾਰ। ਹਾਂ।
ਵੇ ਜਦ ਅੱਛਾ ਗੱਲ ਜਦ ਅਸੀਂ ਘਰੀ ਪੁੱਜੇ, ਉਹਦੇ ਬਾਅਦ ਤੇਰਾ ਫੋਨ ਆ ਗਿਆ ਬੀਜੂ ਦਾ। ਆ ਗਿਆ ਮੰਮੀ ਦਾ ਫੋਨ ਤੇਰੇ ਦਾ?
ਤੇ ਪਹਿਲਾਂ ਆ ਗਿਆ ਤਾਂ ਗੋਰੀ ਨੂੰ ਆਇਆ ਤਾਂ।
ਗੋਰੀ ਫੋਨ ਆ ਗਿਆ, ਮੰਮੀ ਦਾ ਫੋਨ ਆ ਗਿਆ ਤਾਂ?
ਹਾਂ।
ਹੈ ਤੁਹਾਨੂੰ ਹੈ?
ਮੈਂ ਸੱਚ ਬੋਲਦਾ।
ਤੁਹਾਨੂੰ ਤੁਸੀਂ ਨਾਲ, ਤੂੰ ਨਾਲ ਹੀ ਤਾਂ ਉਹਨਾਂ ਦੇ?
ਨਹੀਂ ਨਹੀਂ, ਮੈਂ ਘਰ ਹੀ ਤਾਂ ਆਪਣੇ।
ਕਿ ਮਨ ਗੋਲੂ ਨਾਲੇ ਦੂਏ ਨੇ ਕੀਤੀ ਹੈ?
ਹਾਂ, ਉਹਨਾਂ ਨੇ।
ਦੋ ਮੁੰਡੇ ਕਿੱਥੇ ਆ?
ਉਹ ਦੂਆ ਮੁੰਡਾ ਟੈਂਪੂ ਵਾਲਾ।
ਉਹ ਹੈ ਕਿੱਥੇ ਆ ਉਹ?
ਇਹਨਾਂ ਨੂੰ ਪਤਾ ਕਿੱਥੇ ਆ ਉਹ।
ਸਮਾਨ ਕਿੱਥੇ ਸਾਡਾ?
ਸਮਾਨ ਸਾਡਾ ਸਮਾਨ ਕਿੱਥੇ ਆ?
ਇਹਨਾਂ ਨੂੰ ਪਤਾ ਦੋਨਾਂ ਨੂੰ।
ਟੈਂਪੂ ਕਿੱਥੇ ਚਲਾਉਂਦਾ ਉਹ?
ਉਹ ਇੱਥੇ ਚਲਾਉਂਦਾ ਇਹ, ਉਹ ਮੁੰਡਾ ਉੱਥੇ ਹੀ ਹੈ ਦਰੋਲੀ ਦਾ ਹੀ।
ਟੈਂਪੂ ਕਿਰਾਏ ਤੇ ਆਪਣਾ?
ਤੇਰੀ ਭੂਆ ਨੂੰ ਪਤਾ ਹੈ?
ਉਹਦਾ ਹੈ ਆਪਣਾ।
ਤੇਰੀ ਭੂਆ ਨੂੰ ਪਤਾ ਇਸ ਗੱਲ ਬਾਰੇ?
ਉਹ ਬੁਲਾਇਆ ਉਹਨਾਂ ਨੂੰ ਕਿਹਨਾਂ ਦਾ ਪਿੰਡ?
ਇੱਕ, ਤੇਰੀ ਭੂਆ ਨੂੰ ਪਤਾ ਇਸ ਗੱਲ?
ਮੈਂ ਜਾ ਕੇ ਆਇਆ ਤਾਂ ਅੱਜ ਉੱਥੇ।
ਤੇ ਆਪਣੀ ਭੂਆ ਨੂੰ ਦੱਸਤਾ ਸਾਰੀ ਗੱਲ, ਚੋਰੀ ਕੀਤੀ ਅਸੀਂ ਤੁਸੀਂ ਸਾਰਿਆਂ ਨੇ?
ਮੈਂ ਨਹੀਂ ਕੀਤੀ।
ਮਨੀ ਨੂੰ ਦੱਸਿਆ ਭੂਆ ਨੇ ਚੋਰੀ ਕੀਤੀ ਦੂਏ ਨੇ?
ਉਹਨਾਂ ਨੇ ਉਹਨੂੰ ਦੱਸਿਆ ਹੋਣਾ।
ਇਹ ਵੀ ਸਮਾਨ ਕਿੱਥੇ ਰੱਖਿਆ ਵਾ?
ਉਹਨੇ ਦੋਨਾਂ ਨੂੰ ਪਤਾ ਜੀ।
ਇਹ ਬਾਊ ਜੀ, ਇਹ ਨਾਲ ਜਿਹੜੀ ਭੂਆ ਨਾ ਪਾਏ ਦਾ ਫੁੱਫੜ ਦਾ ਪਵਨ, ਨੇਹਾ ਰਾਣੀ ਭੈਣ ਹੀ ਨੇਹਾ ਰਾਣੀ।
ਇਹਦੀ ਭੈਣ ਨਾ ਬਾਈ ਦਾ ਜੀ।
ਬਾਹਰੋਂ ਬਾਹਰ ਹੀ ਨਹੀਂ ਸਮਾਨ ਪਤਾ ਨੀ ਕਿੱਥੇ ਰੱਖਿਆ।
ਨੇਹਾ ਨਾਲ ਦੀ ਵਿੱਚ, ਨੇਹਾ ਦਾ ਹਿੱਸਾ ਵਿੱਚ ਦਾ, ਨੇਹਾ ਨਾਲ ਦੀ ਨਾ।
ਨੇਹਾ ਨਹੀਂ ਨਾਲ ਤੀ, ਇਹ ਇਹ ਦੋਨਾਂ ਨੇ ਪਤਾ ਨੀ ਸਮਾਨ ਕਿੱਥੇ ਰੱਖਿਆ।
ਗੱਲ ਤੋਂ ਨਹੀਂ ਹੈ ਵੀ ਧੋਨੀ ਯਾਰ।
ਸਿਰਫ ਮੈਨੂੰ ਹੀ ਨਹੀਂ ਨਸ਼ਾ ਕਰਾਇਆ ਆ ਕੇ, ਬਸ ਇੰਨਾ ਪਤਾ ਮੈਨੂੰ।
ਤੂੰ ਨੌਕਰੀ ਕਰਦਾ ਕਿਤੇ?
ਗਵਰਨਮੈਂਟ ਜੋਬ ਕਰਦਾ ਜੀ।
ਕਿੱਥੇ ਕਿੱਥੇ?
ਕਿੱਥੇ ਨੌਕਰੀ ਕਰਦਾ ਤੂੰ?
ਕਰਦਾ ਨੌਕਰੀ?
ਨੰਗਲ।
ਨੰਗਲ ਕਾਹਦੇ, ਕਿਹੜੇ ਡਿਪਾਰਟਮੈਂਟ ਚ?
ਇਹ ਚੋਰੀ ਨਸ਼ੇ ਵਾਟਰ ਸਪਲਾਈ ਚ ਚੋਰੀ ਨਸ਼ੇ ਕਰਕੇ ਕੀਤੀ?
ਵਾਟਰ ਸਪਲਾਈ।
ਬੀਬੀਐਮਬੀ ਚ?
ਉਹਨਾਂ ਨੇ ਕੀਤੀ ਚੋਰੀ, ਮੈਂ ਤਾਂ ਸਿਰਫ ਉਹਨੇ ਨਸ਼ਾ ਕਰਾਇਆ ਜੀ।
ਉਹ ਸੂਚਨਾ ਤੈਂ ਹੀ ਦਿੱਤੀ ਹੋਣੀ ਘਰ ਦੀ, ਚੋਰੀ ਹੋਣੀ ਕੀਤੀ।
ਨਹੀਂ ਨਹੀਂ, ਮੈਂ ਤਾਂ ਇੱਥੇ ਪੁੱਛ ਲਓ, ਘਰੀ ਕਦੀ ਅੰਦਰ ਵੜਿਆ ਵੀ ਨਹੀਂ ਹੈ।
ਸਾਨੂੰ ਕਿਹੜਾ ਬੰਦ ਬੜੇ, ਤੂੰ ਨਾਲ ਤਾਂ ਉਧਰ ਤੁਸੀਂ ਨਾਲ ਤੇ ਤੂੰ ਭੱਜਿਆ ਕਿਉਂ ਹੈ?
ਮੈਨੂੰ ਤਾਂ ਮੰਮੀ ਨੇ ਕਿਹਾ ਵੀ ਤੇਰੀ ਨੌਕਰੀ ਹੈ, ਤੂੰ ਚੱਲ ਜਾ, ਪਿਸ਼ਾਬ ਕਰਦੇ ਪਏ। ਮੈਨੂੰ ਕੀ ਪਤਾ, ਮੇਰੀ ਜਾਣੇ ਬੁਲਾ, ਮੈਂ ਨਿਕਲਿਆ। ਮੈਂ ਅੱਜ ਗਿਆ ਮੰਮੀ ਹੋਰਾਂ ਕੋ, ਮੈਨੂੰ ਅੱਜ ਕਿਹਾ, ਮੈਂ ਕਿਹਾ ਮੈਂ ਉਹਨਾਂ ਕੋਲ ਚੱਲ ਜਾਣਾ ਵੀ ਮੈਂ ਕੁਝ ਕੀਤਾ ਨਹੀਂ। ਉਹ ਕਹਿੰਦੇ ਜਾਈ ਨਾ ਤੂੰ ਇੱਧਰ ਉੱਧਰ ਘੁੰਮ। ਮੈਨੂੰ 7-8 ਦਿਨ ਹੋ ਗਏ ਇੱਧਰ ਉੱਧਰ ਘੁੰਮਦੇ ਨੂੰ। ਮੈਂ ਕਿਹਾ ਮੈਂ ਆਪਣੇ ਭਰਾ ਦੇ ਮਗਰ ਹੀ ਲੱਗਿਆ, ਇਹਨੇ ਮੈਨੂੰ ਨਸ਼ਾ ਕਰਾਇਆ ਸ਼ੁਰੂ ਤੇ ਸਭ ਤੋਂ ਪਹਿਲਾਂ ਜੀ।
ਤੂੰ ਨੌਕਰੀ ਕਿੱਥੇ ਕਰਦਾ?
ਕਿੰਨੇ ਭਰਾ ਤੁਸੀਂ?
ਦੋ ਤਿੰਨ ਭਰਾ ਹੈ ਇਹ।
ਇਹਨੇ ਮੇਰਾ ਘਰ ਉਜਾੜਿਆ ਜੀ। ਹੁਣ ਵੀ ਮੈਂ ਅੱਜ
ਵਿਆਹ ਵਾ ਤੂੰ?
ਇਹ ਉਹ 5 ਸਾਲ ਦੀ ਕੁੜੀ ਹੈ।
ਮੈਂ ਅੱਜ ਵੀ ਗਿਆ ਤਾਂ ਭੂਆ ਹੋਰੀ ਸਾਰੇ ਨੇ ਹੋਰੀ ਉੱਥੇ ਦਰੋਲੀ ਕੱਟੇ ਸੀਗੇ। ਮੈਨੂੰ ਕਹਿੰਦੇ ਤੂੰ ਨਿਕਲ ਜਾ। ਮੈਂ ਕਿਹਾ ਮੈਂ ਮਾਮੇ ਹੋਰਾਂ ਕੋਲ ਚੱਲਿਆ। ਮਾਮਾ ਜੀ, ਮੈਂ ਨਹੀਂ ਕੁਝ ਕੀਤਾ। ਕਹਿੰਦੇ ਤੂੰ ਨਿਕਲ ਜਾ।
ਤੂੰ ਨੰਗਲ ਕਿਆ ਕਰਨ ਆਇਆ ਤਾ ਅੱਜ ਫਿਰ?
ਕਹਿੰਦੇ ਅਸੀਂ ਫਸ ਜਾਣਾ। ਮੈਂ ਅੱਜ ਘੁੰਮਦਾ ਪਿਆ ਤਾ ਜੀ।
ਮੂੰਹ ਬੰਨ੍ਹ ਕੇ?
ਨਹੀਂ।
ਮੈਨੂੰ ਭੂਆ ਕਹਿੰਦੀ ਛਾਲ ਲਾ ਲੈ ਕਹਿੰਦੀ, ਮੈਨੂੰ ਮੰਮੀ ਨੇ ਦਿੱਤੇ ਜੀ 500 ਰੁਪਏ।
ਜਿਹੜਾ ਅੱਜ ਨਸ਼ਾ ਕੀਤਾ, ਉਹ ਕਿੱਥੇ ਕੀਤਾ?
ਅੱਜ?
ਹਾਂਜੀ।
ਸਮਾਨ ਕਿੱਥੋਂ ਲਿਆ?
ਹਾਂਜੀ।
ਸਮਾਨ ਕਿੱਥੋਂ ਲਿਆ?
ਉਹ ਮੁੰਡੇ ਨੇ ਲਿਆ, ਟੈਂਪੂ ਵਾਲੇ ਨੇ, ਉਹਨੂੰ ਪਤਾ ਨਹੀਂ, ਉਹਨੇ ਲਿਆ, ਉਹਨੂੰ ਪਤਾ ਹੈ।
ਕਿੱਥੋਂ ਲੈਂਦੇ? ਇਹ ਗਹਿਣੇ ਗੁਣੇ ਕਿਹਦੇ ਕੋਲ ਵੇਚਦੇ?
ਇਹ ਇਹਨਾਂ ਦੋਨਾਂ ਨੇ ਦਿੱਤੇ।
ਤੁਹਾਨੂੰ ਕੁਝ ਨਹੀਂ ਪਤਾ ਹੈ?
ਮੈਨੂੰ ਸਿਰਫ ਇਹਨੇ ਨਸ਼ਾ ਕਰਾਇਆ ਜੀ ਬਸ।
ਉਦੋਂ ਤੁਹਾਨੂੰ ਕੁਝ ਨਹੀਂ ਪਤਾ?
ਬਾਕੀ ਕੁਝ ਨਹੀਂ, ਜੋ ਸੀਗਾ ਮੈਂ ਤੁਹਾਨੂੰ ਦੱਸਤਾ ਜੀ ਸਾਰਾ ਕੁਝ।
ਸਮਾਨ ਕਿਹਦੇ ਕੋਲ ਪਿਆ?
ਇਹ ਇਹਨਾਂ ਨੂੰ ਪਤਾ।
ਗੋਲੂ ਵਾਲੇ ਮੁੰਡੇ ਨੂੰ?
ਹਾਂ, ਇਹ ਹੀ ਗਏ ਤੇ।
ਵਿੱਚੇ ਸਭ ਕੁਝ ਆਇਆ ਇਹ।
ਆਇਆ ਸੀ ਕਿ ਕੋਈ ਇੱਥੇ ਚੋਰ ਹੈ ਜਿਹੜਾ ਉਹ ਭੱਜ ਰਿਹਾ, ਪਹਾੜੀ ਵੱਲ ਨੂੰ ਭੱਜਿਆ, ਚੀਫ ਵੱਲ ਨੂੰ। ਤਾਂ ਫਿਰ ਮੈਂ ਆਪਣੀ ਫੋਰਸ ਨਾਲ ਉੱਥੇ ਗਿਆ ਤਾਂ ਦੇਖਿਆ ਉੱਥੇ ਜਾ ਕੇ ਉਹ ਭੱਜਦਾ ਭੱਜਦਾ ਨਾਲੇ ਨਹਿਰ ਪੈਂਦੀ ਜਿਹੜੀ ਆਪਣੀ, ਉਹ ਨਹਿਰ ਵੱਲ ਨੂੰ ਚਲ ਗਿਆ। ਤਾਂ ਥੱਲੇ ਨਹਿਰ 'ਚ ਜਿਹੜੀ ਹੈਗੀ ਉਹਨੇ ਪਤਾ ਲੱਗਿਆ ਛਾਲ ਮਾਰ ਦਿੱਤੀ ਹੈ, ਪਰ ਉਹਦੀ ਕੰਡੀਸ਼ਨ ਥੋੜੀ ਜਿਹੀ ਐ ਸੀ ਕਿ ਉਹ ਡੁੱਬ ਸਕਦਾ ਸੀ। ਤਾਂ ਫਿਰ ਪਹਿਲਾ ਫਰਜ਼ ਸੀ, ਕਾਨੂੰਨ ਬਾਅਦ ਚੋਂ, ਪਹਿਲਾਂ ਕਿਸੇ ਦੀ ਜਾਨ ਬਚਾਉਣੀ ਇਨਸਾਨੀ ਦੀ। ਤਾਂ ਫਿਰ ਅਸੀਂ ਰੱਸਾ ਖਿੱਚ ਕੇ ਜਿਹੜੀ ਹੈਗੀ ਸੁੱਟ ਕੇ ਉਹਨੂੰ ਕੱਢਿਆ ਬਾਹਰ ਜੀ। ਤੇ ਉਸ ਤੋਂ ਬਾਅਦ ਜਿਹੜੀ ਹੈਗੀ ਅਨੰਦਪੁਰ ਸਾਹਿਬ ਪੁਲਿਸ ਦੇ ਵਿੱਚ ਕਹਿੰਦੇ ਏਰੀਏ ਦੇ ਵਿੱਚ ਹੀ ਨਹੀਂ ਜਿਹੜੀ ਹੈਗੀ ਉਹ ਕਿਤੇ ਝਿੰਜੜੀ ਪਿੰਡ ਵਿੱਚ ਕੋਈ ਚੋਰੀ ਵਗੈਰਾ ਕੀਤੀ ਸੁਣਨੀ ਪਾਈ ਗਈ ਹੈ। ਹਲੇ ਤਾਂ ਸਾਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਹੈ, ਜਦੋਂ ਫਿਰ ਅਨੰਦਪੁਰ ਨਾਲ SHO ਸਾਹਿਬ ਨਾਲ, ਦਾਨਿਸ਼ਵੀਰ ਜੀ ਨਾਲ ਅਸੀਂ ਗੱਲਬਾਤ ਕੀਤੀ ਹੈ, ਜਦੋਂ ਉਹ ਕਾਰਵਾਈ ਕਰਦੇ ਨੇ, ਮੁੰਡਾ ਅਸੀਂ ਇੱਥੇ ਲਿਆਂਦਾ ਹੈ ਥਾਣੇ ਹੁਣ, ਤਾਂ ਸੁਧਾਰ ਤੇ ਜਿਹੜੀ ਕਾਰਵਾਈ ਹੈ ਕੀਤੀ ਜਾਊਗੀ।
ਸਰ, ਪਹਿਲੇ ਵੀ ਹੈ ਕੋਈ ਜਿੱਦਾਂ ਨੰਗਲ ਦਾ ਹੀ ਰਹਿਣੇ ਵਾਲਾ, ਇਹ ਨਸ਼ੇ ਦਾ ਆਦੀ ਹੈ ਤੇ ਖੁਦ ਵੀ ਦੱਸ ਰਿਹਾ ਮੈਂ ਨਸ਼ਾ ਕਰਦਾ ਹੈ।
ਹਾਂਜੀ।
ਤੇ ਕੋਈ ਪਰਚਾ ਮਾਮਲਾ ਇਹਦੇ ਉੱਪਰ ਦਰਜ ਹੈ, ਪ੍ਰਿੰਸ ਨਾਮ ਹੈ ਇਹਦਾ।
ਇਹ ਪ੍ਰਿੰਸ ਇੱਥੇ ਸਰਕਾਰੀ ਨੌਕਰੀ ਕਰਦਾ, ਸਾਡੇ ਕੋਲ ਵੀ ਇੱਕ ਇਹਦੀ ਕੰਪਲੇਂਟ ਹੈਗੀ ਸੀ।
ਕੰਪਲੇਂਟ ਹੈਗੀ।
ਇਹ ਸੀ ਕਿ BBMB ਦੇ ਵਿੱਚ ਇਹਨੇ ਕੁਝ ਇਹੋ ਜਿਹਾ ਕੋਈ ਚੋਰੀ ਕੀਤਾ, ਸਰਕਾਰੀ ਨੌਕਰੀ ਸੀ। ਉਹ ਅਸੀਂ ਵੈਰੀਫਾਈ ਕਰ ਰਹੇ ਸੀ, ਚੰਗਾ ਹੋਇਆ ਆ ਗਿਆ, ਆਪਾਂ ਉਹ ਵੀ ਵੈਰੀਫਾਈ ਕਰ ਲਾਂਗੇ ਜੀ। ਹਾਂਜੀ, ਹਾਂਜੀ।